ਸਰ, ਅੱਜ ਜਿਹੜੀ ਬਾਈਕ ਰਾਈਡਰ ਸਰ ਕੱਢੀ ਗਈ ਸਰ, ਕਿੱਥੋਂ ਲੈ ਕੇ ਕਚਹਿਰੀ
ਇਹ ਜਿਹੜੀ ਸਾਡਾ ਬਹੁਤ ਹੀ ਸਤਿਕਾਰਯੋਗ ਬੇਟਾ ਵਾ ਰੋਹਨ, ਰੋਹਨ ਰਾਈਡਰ ਮੋੜ ਦੇ ਨਾਮ ਨਾਲ ਇਹਦਾ YouTube ਤੇ ਬਲੌਗ ਵੀ ਹੈਗਾ ਵਾ। ਇਹ 30 ਅਪ੍ਰੈਲ 2023 ਨੂੰ ਇਸ ਦੀ ਸੜਕ ਜਿਹੜੀ ਹੈਗੀ ਆ ਨੀਲੋ ਦੇ ਕੋਲ ਪੱਚ ਲੱਗਿਆ ਹੋਇਆ ਸੀ, ਬਾਈਕ ਬਬਲਿੰਗ ਹੋਣ ਦੇ ਨਾਲ ਇਹਦੀ ਡੈਥ ਹੋ ਗਈ। ਔਰ ਇਹਨਾਂ ਦਾ ਜਿਹੜਾ ਕਲੱਬ ਹੈਗਾ ਲੁਧਿਆਣਾ ਬੀਟਸ ਬਾਈਕਰ, ਉਹਨਾਂ ਵੱਲੋਂ ਅੱਜ ਦੂਜੀ ਬਰਸੀ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਜਿਹੜਾ ਜਲੰਧਰ ਬਾਈਪਾਸ ਤੋਂ ਉੱਥੋਂ ਸ਼ੁਰੂ ਹੋ ਕੇ ਇੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਡੀਸੀ ਦਫ਼ਤਰ ਦੇ ਵਿਖੇ ਸੰਪੰਨ ਹੋਈ ਆ। ਔਰ ਪਰਿਵਾਰ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਵੀਐਸਐਸ ਦੇ ਨਾਲ ਮਿਲ ਕੇ ਅਸੀਂ ਇੱਕ ਉਹਦਾ ਕਲੱਬ ਵੀ ਤਿਆਰ ਕਰਨ ਜਾ ਰਹੇ ਹਾਂ। ਉਹਦਾ ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗੂਗਾ, ਉਹਦੇ ਨਾਲ ਇਹਦਾ ਇੱਕ ਛੋਟਾ ਸਟੈਚੂ ਲਾ ਕੇ ਉਹਦੇ ਵਿੱਚ ਬਾਈਕਰ ਜਿਹੜੇ ਆ ਉਹ ਟ੍ਰੇਨਿੰਗ ਦੇਣਗੇ ਤਾਂ ਕਿ ਉਸ ਦੀ ਯਾਦ ਨੂੰ ਜ਼ਿੰਦਾ ਰੱਖਿਆ ਜਾ ਸਕੇ। ਔਰ ਮੈਂ ਸਮੂਹ ਭਾਰਤ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਰਾਈਡ ਕਰੋ ਤਾਂ ਹੈਲਮਟ ਪਾ ਕੇ ਕਰੋ, ਲਾਇਸੈਂਸ ਲੈ ਕੇ ਰੱਖੋ ਜੇਬ ਦੇ ਵਿੱਚ। ਔਰ ਬੱਚੇ ਬੱਚੀਆਂ ਵਿਸ਼ੇਸ਼ ਕਰ ਜਿਹੜੇ ਅੰਡਰ ਏਜ ਨੇ, 17 18 ਸਾਲ ਤੋਂ ਨੀਚੇ ਹਨ, ਐਕਟਿਵਾ ਚਲਾਉਂਦੇ ਨੇ, ਉਹ ਵੀ ਰੈਸ਼ ਡਰਾਈਵਿੰਗ ਕਰਦੇ ਨੇ। ਅੱਜ ਕੱਲ੍ਹ ਸਰਕਾਰ ਨੇ ਸਲੋਟ ਦੇ ਦਿੱਤਾ ਆਨਲਾਈਨ, ਉੱਥੋਂ ਜਾ ਕੇ ਆਪਣਾ ਡਰਾਈਵਿੰਗ ਲਾਇਸੈਂਸ ਬਣਾਓ, ਹੈਲਮਟ ਪਾ ਕੇ ਰੱਖੋ। ਅਗਰ ਗੱਡੀ ਚਲਾਉਂਦੇ ਆ ਤਾਂ 18 ਸਾਲ ਤੋਂ ਉੱਪਰ ਤੇ ਆਪਣੀ ਸੀਟ ਬੈਲਟ ਲਗਾ ਕੇ ਰੱਖੋ। ਔਰ ਅਗਰ ਜੇਕਰ ਤੁਸੀਂ ਕਿਸੇ ਫਰਮ ਦੇ ਡਰਾਈਵਰ ਹੋ ਜਾਂ ਸਕੂਲੀ ਬੱਸ ਦੇ ਡਰਾਈਵਰ ਹੋ ਤਾਂ ਯੂਨੀਫਾਰਮ ਪਾ ਕੇ ਆਪਣੀ ਨੇਮ ਪਲੇਟ ਲਗਾ ਕੇ ਰੱਖੋ। ਇਹੀ ਇਸ ਕਲੱਬ ਦਾ ਮਿਸ਼ਨ ਔਰ ਉਦੇਸ਼ ਹੈ, ਅਵੇਅਰਨੈਸ ਹੈ। ਧੰਨਵਾਦ।
ਆਪਣਾ ਭਾਈ ਰੈਲੀ ਸਰ ਜਿਹੜੀ ਕੱਢੀ ਸਰ, ਕਿਹਦੀ ਯਾਦ ਵਿੱਚ ਕੱਢੀ ਗਈ?
ਸਰ, ਬਾਈਕ ਰੈਲੀ ਅੱਜ ਇੱਕ ਅਵੇਅਰਨੈਸ ਰੈਲੀ ਦੇ ਤੌਰ ਤੇ ਕੱਢੀ ਗਈ ਹੈ, ਕਿਉਂਕਿ 2 ਸਾਲ ਪਹਿਲੇ 2023 'ਚ ਸਾਡਾ ਛੋਟਾ ਭਰਾ ਰੋਹਨ, ਰਾਈਡਰ ਰੋਹਨ, ਜਿਹਨੂੰ ਅਸੀਂ ਸ਼ਰਧਾਂਜਲੀ ਭੇਂਟ ਕਰਨ ਇੱਥੇ ਇਕੱਠੇ ਹੋਏ ਹਾਂ ਸਾਰੇ, ਉਹਦੇ ਰਿਗਾਰਡਿੰਗ ਅਸੀਂ ਰਾਈਡ ਕੱਢੀ ਹੈ, ਅਵੇਅਰਨੈਸ ਰੈਲੀ, ਕਿ ਪ੍ਰੋਪਰ ਪ੍ਰੀਕੋਸ਼ਨਸ ਲੈ ਕੇ ਹੈਲਮਟ, ਗਲਵਸ, ਨੀ ਗਾਰਡ ਪਾ ਕੇ ਰਾਈਡ ਕਰੋ ਔਰ ਨੋਰਮਲ ਸਪੀਡ ਤੇ ਹਮੇਸ਼ਾ ਰਾਈਡ ਕਰੋ, ਕਿਉਂਕਿ ਘਰ ਦੱਸ ਕੇ ਆਏ ਹੁੰਦੇ ਹਾਂ ਅਸੀਂ ਰਾਈਡ ਤੇ ਚੱਲੇ ਹਾਂ ਤੇ ਵਾਪਸ ਵੀ ਆਉਣਾ ਹੈ, ਤਾਂ ਕਿ ਉਹ ਅੱਗੋਂ ਵੀ ਸਾਨੂੰ ਅਲਾਓ ਕਰਨ। ਜੇ ਇੱਦਾਂ ਦੀਆਂ ਹਰਕਤਾਂ ਅਸੀਂ ਸੜਕ ਤੇ ਕਰਦੇ ਜਾਵਾਂਗੇ ਤੇ ਫਿਰ ਘਰ ਦੇ ਵੀ ਅਲਾਓ ਨਹੀਂ ਕਰਦੇ। ਜੋ ਕਿ ਪ੍ਰੋਪਰ ਡਿਸਟੈਂਸ ਮੇਨਟੇਨ ਕਰਕੇ ਚੱਲੋ, ਆਰਾਮ ਨਾਲ ਚੱਲੋ, ਕੁਛ ਨਹੀਂ ਹੁੰਦਾ ਕਿਸੇ ਨੂੰ।
ਜਿਹੜੇ ਲੋਕ ਦੇਖਿਆ ਜਾਏ ਕਾਫੀ ਰਾਈਡਰ ਤੇ ਵੀ ਸਟੰਟਬਾਜ਼ੀ ਕਰਦੇ ਆ, ਕੀ ਮੈਸੇਜ ਦੋਗੇ ਉਹਨਾਂ ਨੂੰ?
ਸਟੰਟਬਾਜ਼ੀ ਕਰਦੇ ਆ ਭਾਜੀ, ਉਹ ਨਹੀਂ ਕਰਨੀ ਚਾਹੀਦੀ, ਇਲੀਗਲ ਹੈ ਆਪਣੇ ਇੱਥੇ ਦਾ ਵੈਸੇ ਵੀ, ਤੇ ਉਹਦੇ ਨਾਲ ਤੁਸੀਂ ਆਪਣੀ ਜਾਨ ਨੂੰ ਖਤਰਾ ਤੇ ਪਾਉਂਦੇ ਹੀ ਪਾਉਂਦੇ ਹੋ, ਜਿਹੜਾ ਪਿੱਛੋਂ ਆ ਰਿਹਾ ਹੁੰਦਾ ਜਾਂ ਅੱਗੇ ਚੱਲ ਰਿਹਾ ਹੁੰਦਾ ਉਹਦੀ ਜਾਨ ਨੂੰ ਵੀ ਉਨਾ ਹੀ ਖਤਰਾ ਹੁੰਦਾ।
ਅੱਜ ਜਿਹੜੀ ਰੈਲੀ ਕਿੱਥੋਂ ਤੋਂ ਕਿੱਥੇ ਜਿਹੜੀ ਕਿੱਥੇ ਕੱਢੀ?
ਅੱਜ ਇਹ ਰੈਲੀ ਅਸੀਂ ਰੋਹਨ ਦੇ ਘਰੋਂ ਜਲੰਧਰ ਬਾਈਪਾਸ ਚੌਂਕ ਅੰਬੇਦਕਰ ਜੀ ਦੀ ਮੂਰਤੀ ਤੋਂ ਸ਼ੁਰੂ ਹੋਈ ਤੇ ਆਪਣਾ ਡੀਸੀ ਆਫਿਸ ਅੰਬੇਦਕਰ ਜੀ ਦੀ ਮੂਰਤੀ ਤੇ ਆ ਕੇ ਅਸੀਂ ਇੱਥੇ ਖਤਮ ਕੀਤੀ।
ਠੀਕ ਹੈ, ਠੀਕ। ਹਾਂਜੀ, ਹਾਂਜੀ, ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਸਰ, ਸਾਗਰ ਸ਼ਰਮਾ ਜੀ।
ਸਰ, ਅੱਜ ਜਿਹੜੀ ਸ਼ਰਧਾਂਜਲੀ ਜਿਹੜੀ ਰਾਈਡ ਤੁਸੀਂ ਕੱਢੀ ਗਈ ਸਰ ਰੋਹਨ ਦੀ ਯਾਦ ਦੇ ਵਿੱਚ ਕੀ ਸਰ, ਕਿਸ ਤਰ੍ਹਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ। ਸਰ, ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹਾਂਗਾ, ਉਹ ਬਹੁਤ ਅੱਛਾ ਇੱਕ ਸਾਡਾ ਬ੍ਰਦਰ ਸੀਗਾ, ਚਾਹੇ ਫਰੈਂਡ ਦੇ ਤੌਰ ਤੇ ਮਿਲਿਆ ਬ੍ਰਦਰ ਸੀਗਾ, ਤੇ ਜਿਸ ਦਿਨ ਉਹਦੀ ਮਤਲਬ ਡੈਥ ਹੋਈ ਹੈ, ਉਸ ਦਿਨ ਮੈਂ ਉਹਦੇ ਨਾਲ ਸੀ। ਅਸੀਂ ਰਾਈਡ ਇਕੱਠੇ ਕਰ ਰਹੇ ਸੀ ਸਾਰੇ। ਅਸੀਂ ਸਵੇਰ ਦੇ ਟਾਈਮ ਗਏ ਆ, ਮਤਲਬ ਪਹਿਲਾਂ ਬੰਦੇ ਨੇ ਨਹੀਂ ਬੁਲਾਇਆ, ਐਟ the spot ਮੈਨੂੰ ਕਾਲ ਆ ਰਹੀ ਹੈ ਲਗਾਤਾਰ ਸਵੇਰੇ 6 ਵਜੇ ਕਿ ਆਪਾਂ ਜਾਣਾ ਹੈ, ਜੋ ਮਰਜ਼ੀ ਹੋ ਜਾਏ, ਠੀਕ ਹੈ ਜੀ। ਔਰ ਤੁਸੀਂ ਮੰਨੋਗੇ, ਉਸ ਦਿਨ ਮੇਰੇ ਬਾਈਕ ਦੀ ਪਿਛਲੀ ਜਿਹੜੀ ਬ੍ਰੇਕ ਹੈ ਉਹ ਬਿਲਕੁਲ ਡੈਮੇਜ ਸੀ। ਉਸ ਬੰਦੇ ਨੇ ਮੈਨੂੰ ਇਹ ਸਮਝਾਇਆ ਕਿ ਪੂਰੇ ਰਾਸਤੇ ਤੂੰ ਜਿੰਨਾ ਵੀ ਹੋ ਜਾਏ ਆਪਣਾ ਸਲੋ ਚੱਲਣਾ ਹੈ, ਕੋਈ ਦਿੱਕਤ ਨਹੀਂ ਕਰਨੀ, ਕਿਉਂਕਿ ਉਸ ਬੰਦੇ ਦੀ ਇੱਕ ਸਪੈਸ਼ਲਿਟੀ ਸੀ ਸਰ, ਉਹ ਚਲਾਉਣ ਦੇ ਵਿੱਚ ਔਰ ਆਪਣੀ ਸੇਫਟੀ ਦੇ ਵਿੱਚ, ਸੇਫਟੀ ਪ੍ਰੀਕਾਸ਼ਨਸ। ਉਹਦੀ ਉੱਥੇ ਬਾਈਕ ਖੜੀ ਹੈ, ਤੁਸੀਂ ਦੇਖ ਸਕਦੇ ਹੋ, ਉਹਦੀ ਬਾਈਕ ਤੇ ਵੀ ਲਿਖਿਆ ਹੈ ਕਿ ਸੇਫਟੀ is first, ਠੀਕ ਹੈ। ਉਹ ਅਗਰ ਸਬਜ਼ੀ ਕਹਿ ਲਓ ਘਰੋਂ ਅਗਰ ਨਿਕਲਿਆ ਤਾਂ ਮੋੜ ਤੱਕ ਵੀ ਜਾਣਾ ਸਬਜ਼ੀ ਲੈਣ, ਤਾਂ ਉਹ ਆਪਣੇ ਗੇਅਰਸ ਵਿਦ ਜਾਂਦਾ ਸੀ। ਅਸੀਂ ਜਿਸ ਦਿਨ ਉਸ ਰਾਈਡ ਤੋਂ ਆ ਰਹੇ ਸੀ, ਜੋ ਮਤਲਬ ਸਾਨੂੰ ਗਲਤੀ ਨਿਕਲਦੀ ਹੈ ਨਾ, ਉਹ ਮੇਨ ਰੋਡ ਤੇ ਨਿਕਲਦੀ ਹੈ, ਕਿਉਂਕਿ ਉੱਥੇ ਪੈਚ ਸੀਗਾ ਔਰ ਸਾਡੀ ਸਪੀਡ, ਹਾਂਜੀ, ਉੱਥੇ ਹਾਈਵੇ ਦੀ ਸਪੀਡ ਹੈ 90 100, ਜੋ ਤੁਸੀਂ ਐਕਚੁਅਲ ਦੇਖਿਆ ਹੋਣਾ, ਤੇ ਅਸੀਂ 90 100 ਹੀ ਬਾਈਕਾਂ ਲੈ ਕੇ ਆ ਰਹੇ ਸੀ ਆਪਣੀਆਂ, ਕੋਜ਼ ਸਾਡੀਆਂ ਕੁਝ ਮੇਰੀ ਬਾਈਕ ਦੀ ਜਿੱਦਾਂ ਡੈਮੇਜ ਸੀਗੀ ਤੇ ਬ੍ਰੇਕ ਫੇਲ ਸੀ, ਇਸੇ ਕਰਕੇ ਅਸੀਂ ਜ਼ਿਆਦਾ ਤੇਜ਼ ਨਹੀਂ ਚੱਲ ਰਹੇ ਸੀ, ਠੀਕ ਹੈ ਜੀ। 90 100 ਚੱਲ ਰਹੇ ਸੀ ਔਰ ਬ੍ਰੇਕ ਮੇਰੇ ਕੋਲ ਨੋ ਡਾਊਟ ਅਗਲੀ ਬ੍ਰੇਕ ਸੀ। ਉੱਥੇ ਸਰ ਇੱਕ ਪੈਚ ਆਂਦਾ ਹੈ, ਮਤਲਬ ਪੈਟਰੋਲ ਪੰਪ ਤੋਂ ਪਹਿਲਾਂ।
ਕਿੰਨੀ ਕੁ ਸਪੀਡ ਹੋ ਸਕਦੀ ਜਿਹੜਾ ਰੋਹਨ ਦੀ ਜਿਹੜਾ ਜੋ ਹਾਦਸਾ ਹੋਇਆ?
Sir, 90 95 Max to Max, ਕਿਉਂਕਿ ਅਸੀਂ ਇਕੱਠੇ ਚੱਲ ਰਹੇ ਸੀ। ਇੱਕ ਕਰੂਜ਼ਿੰਗ ਮੋਡ ਹੁੰਦਾ ਹੈ ਬਾਈਕਾਂ ਦੇ ਵਿੱਚ, ਤੁਸੀਂ ਨੋਟਿਸ ਕੀਤਾ ਹੋਣਾ। ਅਸੀਂ ਉਹ ਇੱਕ ਕਰੂਜ਼ ਲਾ ਲਿਆ ਕਿ 90 ਤੇ ਚੱਲਣਾ ਹੈ ਤਾਂ 90 ਤੇ ਬਾਈਕ ਨੇ ਖੁਦ ਚੱਲਣਾ।
ਜੇ ਆਪਾਂ ਕਹੀਏ, ਚਲੋ ਜੇ ਕਹੀਏ ਅਣਗਹਿਲੀ ਤਾਂ ਅਣਗਹਿਲੀ, ਚਲੋ ਆਪਣੀ ਵੀ ਲਗਾ ਲਓ ਜਾਂ ਸੜਕ ਵਾਲੇ ਵੀ ਲਗਾ ਲਓ।
ਲਗਾ ਸਕਦੇ ਬਟ ਪੈਚ ਉਹ ਸਰ ਉਸ ਬੰਦੇ ਨੇ ਉਸ ਟਾਈਮ ਗੇਅਰਸ ਪ੍ਰੋਪਰ ਪਾਏ ਹੋਏ ਸੀ।
ਜਾਂ ਹਾਦਸਾ ਲਗਾ ਲਓ। ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਨਤਾ ਨੂੰ ਕਿ ਜਿਹੜਾ
ਅਗਰ ਇੱਕ ਉਹ ਪੈਚ, ਮਤਲਬ ਉਹ ਰੋਡ ਵੀ ਸਹੀ ਹੁੰਦੀ ਤਾਂ ਉਹਨੂੰ ਕੁਝ ਨਾ ਹੁੰਦਾ, ਕਿਉਂਕਿ ਉਹ 8 ਸਾਲ ਪੁਰਾਣਾ ਐਸਾ ਐਕਸਪੀਰੀਅੰਸ ਬੰਦਾ ਸੀ ਕਿ ਉਹਨੇ ਕਦੇ ਰੋਡ ਦੇ ਉੱਪਰ ਅਗਰ ਸਾਡੇ ਨਾਲ ਰਾਈਡ ਕੀਤੀ ਹੈ, ਉਹਦੇ ਨਾਲ ਤੁਸੀਂ ਆਪਣੇ ਲੁਧਿਆਣੇ ਦੇ ਵਿੱਚ ਜਿੰਨੇ ਵੀ ਸੈਲੀਬ੍ਰਿਟੀਜ਼ ਆਏ ਨੇ, ਹੈ ਨਾ, ਉਹਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਸੀ, ਉਹ ਸਭ ਤੋਂ ਪਹਿਲਾਂ ਸਾਨੂੰ ਲੈ ਕੇ ਜਾਂਦਾ ਸੀ, ਠੀਕ ਹੈ। ਉਹਦਾ ਇੰਨਾ ਜਾਣ ਪਛਾਣ ਉਹਦੀ ਇੰਨੀ ਅੱਛੀ ਸੀ। ਔਰ ਸੈਕਿੰਡ ਚੀਜ਼, ਅਗਰ ਜਦੋਂ ਰਾਈਡ ਕਰਦਾ ਸੀ ਕਦੇ ਸਰ ਰੋਡ ਤੇ ਕਿਸੇ ਨੂੰ ਨਹੀਂ ਕੋਈ ਦਿੱਕਤ ਹੋਣੀ ਚਾਹੀਦੀ। ਅਗਰ ਦਿੱਕਤ ਹੋ ਰਹੀ ਹੈ ਤਾਂ ਉਹ ਰਾਈਡਰ ਆਪਣੇ ਘਰੇ ਜਾ ਸਕਦਾ, ਉਹਦੀ ਸਾਫ਼ ਜਵਾਬ ਸੀ। ਉਹਦਾ ਤੁਸੀਂ ਗਰੁੱਪ ਦੇਖ ਸਕਦੇ ਹੋ, ਗਰੁੱਪ ਦੇ ਵਿੱਚ ਆਪਾਂ ਨਾਰਮਲ ਵੀ ਗਰੁੱਪ ਯੂਜ਼ ਕਰਦੇ ਹਾਂ, ਉਹਦੇ ਗਰੁੱਪ ਦੇ ਵਿੱਚ ਜਿਹੜੀਆਂ ਵੀ ਸੇਫਟੀ ਪ੍ਰੀਕਾਸ਼ਨਸ ਹੁੰਦੀਆਂ ਸੀ, ਅਗਰ ਤੁਸੀਂ ਸਵੇਰੇ ਰਾਈਡ ਤੇ ਆਣਾ, with jacket, with shoes, with pant ਔਰ ਹੈਲਮਟ।
Safety ਨਾਲ ਮਤਲਬ।
ਹਾਂ, ਅਗਰ ਤੁਹਾਡੇ ਕੋਲ ਜੈਕਟ ਨਹੀਂ ਹੈ ਤਾਂ ਆਪਣੀ ਰਾਈਡ ਨਾ ਆਓ।
ਕੀ ਮੈਸੇਜ ਦੋਗੇ ਲੋਕਾਂ ਨੂੰ ਜਿਹੜੇ ਲੋਕ ਹੁੱਲੜਬਾਜ਼ੀ ਵੀ ਕਰਦੇ ਨੇ ਜਾਂ ਸਟੰਟਬਾਜ਼ੀ ਵੀ ਕਰਦੇ ਨੇ?
ਸਰ, ਮੈਂ ਜਿੰਨੇ ਵੀ ਬ੍ਰਦਰਸ ਨੇ ਛੋਟੇ ਬਾਈਕਸ ਵਾਲੇ, ਮੈਂ ਪਹਿਲਾਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਆਪਣੇ ਯਾਰ ਬ੍ਰਦਰ ਹੈਲਮਟ ਪਾ ਕੇ ਚੱਲੋ, ਕਿਉਂਕਿ ਹੈਲਮਟ ਇੱਕ ਐਦਾਂ ਦੀ ਪ੍ਰੀਕਾਸ਼ਨ ਹੈ, ਤੁਹਾਨੂੰ ਪਤਾ, ਤੁਹਾਡੀ ਮਾਤਾ ਨੂੰ ਪਤਾ ਤੁਸੀਂ ਕਿੰਨੇ ਸੋਹਣੇ ਹੋ, ਹੈ ਨਾ? ਤੇ ਰੱਬ ਨਾ ਕਰੇ ਅਗਰ ਮਾੜੀ ਮੋਟੀ ਵੀ ਸੱਟ ਲੱਗਦੀ ਹੈ ਫੇਸ ਤੇ, ਤਾਂ ਉਹ ਤੁਹਾਨੂੰ ਨਹੀਂ ਪਤਾ ਤੁਹਾਡੇ ਘਰਦਿਆਂ ਤੇ ਕੀ ਬੀਤਦੀ ਹੈ, ਹੈ ਨਾ? ਬਹੁਤ ਜ਼ਰੂਰੀ ਹੈ sir. Thank you so much.